ਹਰੀ ਲਾਲ ਕੀ ਜੈ ਜੀ। ਅੱਜ ਕਲਸ਼ ਯਾਤਰਾ ਰਾਮਨਗਰ ਬਸਤੀ ਦੀ ਤਰਫ ਤੋਂ ਕਰੀ ਜਾ ਰਹੀ ਹੈ ਔਰ ਇਹ ਜਿਹੜੀ ਸਪਤਾਹ ਹੈਗੀ ਹੈ, ਇਹ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਕਿ ਇਹ ਚਾਲੀ ਪੰਜਾਹ ਸਾਲ ਹੋ ਗਏ ਕਿ ਮੰਦਿਰ ਤੇ ਸਪਤਾਹ ਹੋਵੇ। ਉਹ ਕਹਿੰਦੇ ਕਹਿੰਦੇ ਪ੍ਰਭੂ ਦੇ ਚਰਨਾਂ 'ਚ ਲੀਨ ਹੋ ਗਏ, ਪਰ ਅੱਜ ਦੀ ਜਿਹੜੀ ਪੀੜ੍ਹੀ ਨੇ ਬਹੁਤ ਸਾਥ ਦਿੱਤਾ ਹੈਗਾ ਕਿ ਜਿਹੜੀ ਇਹ ਸਪਤਾਹ ਅੱਜ ਮੰਦਿਰ ਤੇ ਕਰਾਈ ਜਾ ਰਹੀ ਹੈ, ਇੱਕ ਦੇ ਨਾਲ ਨਹੀਂ ਹੋ ਰਹੀ ਆ, ਸਾਰਾ ਰਾਮਨਗਰ ਸਭ ਦੇ ਯੋਗ ਦੇ ਨਾਲ ਅੱਜ ਦੀ ਕਥਾ ਇਹ ਰੱਖੀ ਗਈ ਹੈ। ਅੱਜ ਤੋਂ ਆਰੰਭ ਆ, ਇੱਕੀ ਤਰੀਕ ਤੱਕ ਕੰਟੀਨਿਊ ਤਿੰਨ ਤੋਂ ਛੇ ਰੋਜ਼ ਕਥਾ ਹੋਊਗੀ ਔਰ ਲਾਸਟ ਹਵਨ ਯੱਗ ਔਰ ਭੰਡਾਰਾ ਕੀਤਾ ਜਾਊਗਾ ਸਾਰੀ ਨਗਰੀ ਦੇ ਸਹਿਯੋਗ ਦੇ ਨਾਲ। ਇਹ ਚਾਲੀ ਸਾਲ ਹੋ ਗਏ ਜੀ ਸਾਨੂੰ ਕਹਿੰਦੇ, ਪਰ ਅੱਜ ਜਾ ਕੇ ਸਾਡੀ ਪ੍ਰਭੂ ਨੇ ਸੁਣ ਲਈ ਤੇ
ਸਾਈਡ ਤੇ ਰਹੋ ਜੀ ਸੜਕ ਤੋਂ।
ਚਾਲੀ ਸਾਲ ਬਾਅਦ ਹੋਈ।
ਹਾਂਜੀ, ਚਾਲੀ ਸਾਲ ਹੋ ਗਏ ਜੀ। ਸਾਰੇ ਕਹਿ ਰਹੇ ਕਿ ਕਥਾ ਹੋਵੇ ਮੰਦਿਰ ਦੇ ਵਿੱਚ, ਪਰ ਭਗਵਾਨ ਨੇ ਅੱਜ ਸੁਣ ਲਈ ਆ ਔਰ ਅੱਜ ਕਥਾ ਹੀ ਰੱਖੀ ਗਈ ਆ ਮੰਦਿਰ ਦੇ ਵਿੱਚ। ਔਰ ਸਾਡੇ ਜਿਹੜੇ ਭਾਗਵਤ ਕਥਾ ਕਰਨਗੇ ਸਾਡੇ ਵਿਨੋਦ ਸ਼ਾਸਤਰੀ ਪੰਡਿਤ ਜੀ ਔਰ ਉਹਨਾਂ ਦੇ ਨਾਲ ਪੰਜ ਪੰਡਿਤ ਹੋਰ ਨੇ। ਜੈ ਮਾਤਾ ਦੀ। ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਮਾਂ ਮਾਈ ਤੁਹਾਨੂੰ ਚੜ੍ਹਦੀ ਕਲਾ ਤੇ ਰੱਖੇ। ਤੇ ਇੱਕ ਦਾ ਸਾਰੇ ਬੋਲ ਦੋ, ਸਾਚੇ ਦਰਬਾਰ ਕੀ
ਨਾ ਜੀ, ਅੱਜ ਕਿਹੜੀ ਕਲਸ਼ ਯਾਤਰਾ ਕੱਢੀ ਆ?
ਹਾਂਜੀ।
ਅੱਜ ਕੀ ਕੀ?
ਅੱਜ ਰਾਮਨਗਰ ਬਸਤੀ 'ਚ ਇਹ ਭਾਗਵਤ ਪੁਰਾਣ ਦੀ ਕਥਾ ਹੋ ਰਹੀ ਆ। ਬਹੁਤ ਵਧੀਆ ਉਪਰਾਲਾ ਤੇ ਇਹ ਉਪਰਾਲੇ ਬਹੁਤ ਵਧੀਆ ਸ਼ਹਿਰ ਵਿੱਚ ਹੋਣੇ ਚਾਹੀਦੇ ਤੇ ਬਹੁਤ ਬਹੁਤ ਅੱਛਾ ਲੱਗਾ ਤੇ ਬਹੁਤ ਵਧੀਆ ਹੈ।
ਕਲਸ਼ ਯਾਤਰਾ ਵੀ ਕੱਢੀ ਆ?
ਹਾਂਜੀ, ਕਲਸ਼ ਯਾਤਰਾ ਤਾਂ ਕੱਢੀ ਹੋਈ ਜਾ ਰਹੀ ਹੈ। ਹੁਣ ਸਵੇਰੇ ਪਹਿਲਾਂ ਕਲਸ਼ ਯਾਤਰਾ ਹੋਊਗੀ, ਉਹ ਤੋਂ ਬਾਅਦ ਭਾਗਵਤ ਪੁਰਾਣ ਦਾ ਅੱਠ ਦਿਨਾਂ ਦਾ ਜੋ ਹੈਗਾ, ਪੰਡਿਤ ਜੀ ਆਪਣੇ ਪੂਜੇ ਪੰਡਿਤ ਜੀ ਕਰਨਗੇ, ਉਹਦਾ ਪਾਠ ਕਰਨਗੇ।
ਇੱਕ ਬੰਦਾ ਹੋਰ।
ਹੈਲੋ ਹੈਲੋ, ਹਾਂ, ਜਿੰਨੀਆਂ ਵੀ ਭੈਣਾਂ ਮਾਤਾ ਚੱਲ ਰਹੀਆਂ ਨੇ ਕਲਸ਼ ਲੈ ਕੇ, ਉਹ ਲਾਈਨਾਂ ਦੇ ਵਿੱਚ ਹੀ ਚੱਲਣ, ਚਾਰ ਦੀ ਲਾਈਨ ਬਣਾ ਲੈਣ। ਔਰ ਅੱਗੇ ਜੋਤ ਆ ਠਾਕੁਰ ਜੀ ਦੀ, ਉਸ ਤੋਂ ਬਾਅਦ ਭਾਗਵਤ ਜੋ ਕਿ ਕਥਾ ਮੰਦਰ ਦੇ ਵਿੱਚ ਦਿਖਾਈ ਗਈ ਹੈ ਔਰ ਇਹ ਸ਼ੋਭਾ ਯਾਤਰਾ ਰਾਮਨਗਰ ਬਸਤੀ ਤਰਫ ਤੋਂ ਕਰੀ ਜਾ ਰਹੀ ਹੈ। ਔਰ ਬਹੁਤ ਬਹੁਤ ਧੰਨਵਾਦ ਸਾਡੇ ਪਵਨ ਪ੍ਰਧਾਨ ਜੀ, ਜੋ ਕਿ ਇਸ ਵਾਰ।
ਲਾ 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 ਲਾ।
ਕੋਈ ਨਾ ਕੋਈ ਨਾ।